ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਦੇ ਆ ਇੱਕ ਵਲੌਗ ਦੀ ਸਟਾਰਟਿੰਗ। ਇੱਕ ਤਾਂ ਸਾਨੂੰ ਵਾਸੀ ਹੈ ਨਾ, ਵਾਸੀ ਪਰ ਨਹੀਂ ਲੈਂਦੇ, ਲੈਂਦੇ ਪਰ ਮੂੰਹ ਪਰਾਂ ਨੂੰ ਕਰਕੇ ਐਂ ਕਰਕੇ ਲੈਂਦੇ ਆ। ਉੱਠਦੇ ਆ ਬਰੋ, ਬਹੁਤ ਟਾਈਮ ਹੋ ਗਿਆ, ਧੁੱਪਾਂ ਧਾਪਾਂ ਚੰਗੀਆਂ ਲੱਗੀਆਂ। ਦੇਖਦੇ ਆ ਅੱਜ ਬੱਚੇ ਬੁੱਚੇ ਕੱਢਦੇ ਆ ਬਾਹਰ। ਬਾਕੀ ਚਲੋ ਪਹਿਲੇ ਨੰਬਰ ਤੇ ਰਜਾਈ ਤੋਂ ਬਾਹਰ ਨਿਕਲ ਗਏ ਯਾਰ, ਠੀਕ ਹੈ ਕਿ ਨਹੀਂ? ਐ ਅੰਦਰ ਜੇ ਪੈ ਕੇ ਨਹੀਂ ਟਾਈਮ ਪਾਸ ਹੋਣਾ ਹੈਗਾ। ਤੇ ਇਧਰੋਂ ਕਰਕੇ ਲਾਈਟਾਂ ਲੂਟਾਂ ਬੰਦ ਬਾਹਰ ਲਈਆਂ। ਓਕੇ ਹੋ ਗਈ ਰਿਪੋਰਟ। ਹੋ ਲਾਈਟ ਰਹੀ, ਕੋਈ ਗੱਲ ਨਹੀਂ, ਉਹ ਵੀ ਬੰਦ ਕਰ ਦਿਆਂਗੇ ਯਾਰ। ਦਿਨ ਬੜੇ ਚੰਗੇ ਲੱਗਣ ਲੱਗ ਗਏ ਨਾ ਬਾਬੇ ਯਾਰ। ਐਤਕੀ ਠੰਡ ਨਹੀਂ ਪਈ, ਜਮਾਂ ਹੀ ਨਹੀਂ ਪਈ ਠੰਡ ਐਤਕੀ, ਮਤਲਬ ਵੀ ਬਹੁਤ ਘੱਟ ਦਿਨ ਪਈ, ਅੱਠ ਦਸ ਦਿਨ ਠੰਡ ਪਈ ਅੰਮਾ ਸਹੀ, ਤੇ ਕਿਤੇ ਘੱਟੋ ਘੱਟ ਮਹੀਨਾ ਠੰਡ ਪੈਣੀ ਚਾਹੀਦੀ ਹੁੰਦੀ ਹੈ ਨਾ, ਤੇ ਪਈ ਹੈ ਜੀ ਸਾਰੇ ਅੱਠ ਦਸ ਦਿਨ। ਇਹ ਧੁੱਪਾਂ ਕਹਿਣੇ ਆ। ਲਓ ਜੀ, ਇੱਧਰ ਖੋਲੀਏ ਬੈਠਕ, ਲਾਈਟਾਂ ਲੂਟਾਂ ਕਰਕੇ ਬੰਦ, ਠੀਕ ਹੈ। ਤੇ ਤਕੜਾ ਜਿਹਾ ਦਿਲ ਕਰਕੇ ਬੱਚੇ ਵੀ ਬਾਹਰ ਕੱਢਾਂਗੇ। ਹੂੰ ਅੰਦਰਲੀ ਲਾਈਟ ਵੀ ਨਹੀਂ ਬੰਦ ਕੀਤੀ, ਰਾਤ ਤਾਂ ਭੁੱਲ ਗਏ ਸੀਗੇ। ਹਾਂਜੀ, ਹੁਣ ਕਰਤੀਆਂ ਬੰਦ। ਤੇ ਹੋਈ ਇੱਧਰ ਜੀ ਖੁੱਡਿਆਂ ਦੇ ਦਾਲੇ ਚੱਕ ਲਈਏ ਚੇਪੀ। ਚੱਕਰ ਕੀ ਆ, ਪਹਿਲਾਂ ਤਾਂ ਖੁੱਲੇ ਬਿਠਾਉਂਦੇ ਸੀ ਬੱਚਿਆਂ ਨੂੰ ਵੀ, ਤੁਹਾਨੂੰ ਵੀ ਪਤਾ ਹੈਗਾ। ਸਿਰਫ ਇੱਕ ਵੱਡੇ ਬੱਚੇ ਦੇ ਚੇਪੀਆਂ ਲਾਈਆਂ ਸੀਗੀਆਂ ਆਪਾਂ, ਉਹ ਬਈ ਦੀ ਗੈਪ ਪੈ ਗਿਆ ਵਾਹਵਾ ਦਿਨਾਂ ਦਾ ਨਾ, ਉਹ ਪੰਜ ਸੱਤ ਅੱਠ ਦਿਨਾਂ ਦਾ ਗੈਪ ਪੈ ਗਿਆ। ਉਹ ਦਿਨਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਹੋ ਗਏ ਕਾਫੀ ਵੱਡੇ ਹਨਾ, ਤੇ ਤਾਂ ਕਰਕੇ ਫਿਰ ਹੁਣ ਆਪਾਂ ਨੂੰ ਸਾਰਿਆਂ ਦੇ ਚੇਪੀਆਂ ਲਾਉਣੀਆਂ ਪੈਣਗੀਆਂ। ਪਰ ਐਂ ਕੋਈ ਇਸ਼ੂ ਨਹੀਂਗਾ, ਇੱਕ ਇੱਕ ਸਾਈਡ ਤੇ ਚੇਪੀ ਲਾ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਇੱਕ ਇੱਕ ਪੱਲੇ ਤੇ ਚੇਪੀਆਂ ਲਾ ਕੇ ਤੇ ਛਤਰੀ ਛੋਟੀ ਛਤਰੀ ਤੇ ਬਿਠਾਵਾਂ ਮੈਂ ਕਰਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਊਂਗਾ। ਬਾਕੀ ਵੇਖੋ ਲੈ ਕੀ ਜਲੂਸ ਕੱਢਿਆ ਕਬੂਤਰਾਂ ਨੇ, ਕਣਕ ਖਲਿਆਰ ਖਲਿਆਰ ਕੇ ਖਾਧੀ ਨਹੀਂ ਭੈਣ ਚੋ, ਪਾਉਂਦੇ ਨਹੀਂ ਅੱਜ ਨੂੰ, ਕੋਈ ਦਿੱਕਤ ਨਹੀਂ। ਹਾਂਜੀ ਮੇਰੇ ਵੀਰੋ, ਦੋ ਬੱਚੇ ਤਾਂ ਬਿਠਾਤੇ ਬਈ ਬਾਹਰ, ਠੀਕ ਹੈ। ਇੱਕ ਦੇ ਡਬਲ ਸਾਈਡਡ ਟੇਪ ਲੱਗੀ ਹੈ ਤੇ ਇੱਕ ਦੇ ਵਨ ਸਾਈਡਡ, ਠੀਕ ਹੈ। ਇੱਕ ਹਰੀ ਟੋਰੀ ਵਾਲੀ ਦੀ ਮਾਂ ਦਾ ਪੱਠਾ, ਇੱਕ ਹੈ ਕਾਲੇ ਚੀਨਾਂ ਚੋਂ ਤੇ ਚੌੜਸ ਵਾਲਿਆਂ ਚੋਂ, ਤੇ ਇੱਕ ਇਧਰੋਂ ਚੱਕ ਲਿਆਂਦਾ, ਇਹਦੇ ਵੀ ਟੇਪ ਲਾਈਏ ਤੇ ਬਸ ਇੱਕ ਹੋਰ ਰਹਿ ਜੂਗਾ। ਲਓ ਜੀ, ਚਾਰੇ ਛੋਟੇ ਬੱਚੇ ਕੱਢਤੇ ਬਾਹਰ ਚੇਪੀਆਂ ਲਾ ਕੇ, ਠੀਕ ਹੈ। ਇਹ ਤੋਂ ਪਹਿਲਾਂ ਇਹ ਖੁੱਲੇ ਸੀਗੇ, ਖੁੱਲੇ ਲੱਗ ਵੀ ਜਾਣੇ ਸੀਗੇ ਇਹ, ਪਰ ਬਟ ਚੇਪੀਆਂ ਲਾਉਣ ਦੀ ਲੋੜ ਪੈ ਗਈ ਹੁਣ ਬਾਬੇ ਇਹਨਾਂ ਨੂੰ, ਹਨਾ। ਕੱਢੇ ਨਹੀਂ ਗਏ ਨਾ, ਬੰਦੀ ਜੀ ਹੋ ਗਈ ਵਾਹਵਾ ਦਿਨਾਂ ਦੀ, ਤਾਂ ਕਰਕੇ। ਲਾ ਕਰ ਲਓ ਸ਼ੌਕ ਵਾਲੇ ਬੱਚਿਆਂ ਦਾ, ਸੋਹਣੇ ਬਣ ਗਏ ਬੱਚੇ ਬਾਕੀ, ਘੈਂਟ ਆ। ਦੇਖ ਕਿਵੇਂ ਮਸਤਕਾਂ ਮਾਰਦੇ ਆ। ਖੋਲ ਦਿਆਂਗੇ ਯਾਰ ਚੇਪੀਆਂ ਬਾਅਦ ਦੋ ਦਿਨਾਂ ਨੂੰ ਇਹਨਾਂ ਨੂੰ, ਇੱਕ ਦੋ ਦਿਨਾਂ ਤੱਕ ਆਪੇ ਉੱਡੇ ਉੱਡੇ ਆਉਣਗੇ, ਜਾਣਾ ਹੋਊਗਾ ਤਾਂ ਨਹੀਂ ਤੈਨੂੰ ਦੀ ਮਰਜ਼ੀ ਹੈ। ਬਸ ਬੈਠੇ ਆ ਖੁੱਲੇ ਬਰੋ ਛਤਰੀ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੋਰ ਕੋਈ ਕਬੂਤਰ ਕਬਾਤਰ ਨਹੀਂ ਕੱਢਿਆ ਬਾਹਰ ਯਾਰ, ਕੋਈ ਬੰਨਣ ਬੁੰਨਣ ਨੂੰ ਜੀ ਨਹੀਂ ਕਰਦਾ, ਮੈਂ ਅੰਦਰ ਪੈਣਾ ਜਾ ਕੇ ਯਾਰ। ਐ ਨਾ ਲੰਡੂ ਜੇ ਦਿਨ ਹੋਏ ਪਿਆ, ਸੌਂ ਲੱਗੇ ਬਾਬਾ, ਐ ਨਾ ਫੁੱਦੂ ਜਿਹਾ ਕੰਮ ਹੋਈ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਉੱਠਣ ਨੂੰ ਨਹੀਂ ਜੀ ਕਰਦਾ, ਬਸ ਐਂ ਜੀ ਕਰਦਾ ਵੀ ਪਏ ਲੱਗੇ ਯਾਰ। ਬਸ ਬੱਚਿਆਂ ਦੇ ਇੱਥੋਂ ਨਿਗਾਹ ਹੈਗੀ ਆ ਆਪਣੀ ਸਿੱਧੀ ਸਾਹਮਣੇ, ਤੇ ਇਸ ਦੀ ਪੈ ਕੇ ਬਸ ਐ ਨਿਗਾਹ ਰੱਖਦੇ ਹੈਗੇ। ਹਾਂਜੀ ਮੇਰੇ ਵੀਰੋ, ਇਹ ਹੁਣ ਚੱਲੇ ਆ ਭਾਈ ਖੇਤ, ਚਾਹ ਫੜਾਉਣ, ਠੀਕ ਹੈ ਕਿ ਨਹੀਂ? ਮਸਾਂ ਹੀ ਉੱਠਿਆ ਆਰ ਕਰਕੇ ਤੇ ਜਾਨਵਰ ਆਪਣੇ ਬੈਠੇ ਇਧਰ ਸਤਰੀ ਤੇ ਸਤਰੀ ਤੇ ਉਹ ਕਿਵੇਂ ਮੋਟਾ। ਬਾਇਓ ਬਾਇਓ ਪੁੱਤ, ਤੇ ਐਂ ਕਰੋ ਮੇਰੀ ਸਿਆਣੀ ਮਿੱਠੀ, ਮੇਰੇ ਆਉਂਦੇ ਤੱਕ ਐਂ ਦੀ ਐਂ ਬੈਠੇ ਰਹੋ ਤੇ ਮੈਂ ਪੰਜ ਮਿੰਟਾਂ 'ਚ ਮੁੜਿਆ ਚਾਹ ਫੜਾ ਕੇ, ਠੀਕ ਹੈ ਕਿ ਨਹੀਂ? ਕਰਕੇ ਮੋਟਰਸਾਈਕਲ ਸਟਾਰਟ ਐਂਡ ਗਰਮ ਤੇ ਚੱਲੀਏ। ਚਲੋ ਜੀ, ਚੱਲੀਏ ਜੀ ਖੇਤ ਨੂੰ। ਚਾਹ ਟੰਗ ਲਈ ਹੈ ਜੀ, ਠੀਕ ਹੈ ਕਿ ਨਹੀਂ? ਭਾਂਡਾ ਤਾਂ ਕੋਈ ਹੈ ਨਹੀਂ, ਚਲ ਆਪੇ ਉੱਥੇ ਹੋਊਗਾ। ਤੇ ਮੇਰੇ ਪੁੱਤਰੋ, ਸੇਫ ਬੈਠੇ ਰਹੋ ਇੱਥੇ, ਠੀਕ ਹੈ? ਮੇਰੇ ਪੰਜ ਦਸ ਮਿੰਟਾਂ ਤੱਕ ਭੈਣ ਦਾ ਲੱਕੜਾ ਮਤਲਬ ਉੱਡਣਗੇ ਯਾਰ ਕਿ ਨਹੀਂ ਉੱਡਦੇ? ਇਹ ਬੈਠੇ ਬੈਠੇ, ਚਲੋ ਕੋਈ ਨਾ, ਰੱਬ ਰਾਖਾ, ਦੇਖੀ ਜਾਊਗੀ। ਲਓ ਜੀ, ਪਹੁੰਚ ਗਏ ਬਾਬੇ ਖੇਤ। ਇੱਕ ਮਿੰਟ, ਲਾਲ ਕੇ ਚਾਹ ਵਾਲਾ ਝੋਲਾ ਖੜ ਜਾ ਫਿਰ, ਭੈਣ ਚੋ ਕਿੱਧਰ ਅੜ ਗਿਆ। ਕਰਦੀ ਜੀ ਨਾਲ ਦੀ ਨਾਲ ਘਰ ਦੀ ਵਾਪਸੀ। ਚਾਹ ਦਿੱਤੀ ਫੜਾ ਆਪਣੇ ਬੰਦਿਆਂ ਨੂੰ, ਮੈਂ ਚੱਲ ਗਏ। ਚਿੱਤ ਜਾਂ ਸੈੱਟ ਨਹੀਂ ਬਾਬੇ ਹੋਏ ਤੇ ਆਖਣਾ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਆਪਣੇ ਬੈਠੇ ਆ ਜੀ। ਓਕੇ ਦੀਆਂ ਰਿਪੋਰਟਾਂ ਜੀ ਵਿਖਾ ਦੇ ਸਾਨੂੰ ਵਿਰਲਵਈ ਦੀ, ਜੂਮ ਮਾਰ ਗਏ ਜੀ। ਹਾਂਜੀ, ਫੋਕਸ ਕਰ ਲਓ। ਵਾਓ, ਬਿਊਟੀਫੁੱਲ। ਚਾਰੇ ਦੇ ਚਾਰੇ ਜਾਨਵਰ ਓਕੇ ਰਿਪੋਰਟਾਂ ਬੈਠੇ ਨੇ। ਆਪਾਂ ਹੁਣ ਮਾੜਾ ਘਰੇ ਵੀ ਨਾ ਜਾਇਆ ਅੱਗੇ ਹਨਾ, ਉਹਦੇ ਅੱਖ ਨੂੰ ਜਦੋਂ ਭੇਜੇ ਜਾਂਦੇ ਉਹਦੇ ਕੰਮ ਹੁੰਦਾ ਹੁੰਦਾ। ਹੁਣ ਜਿਵੇਂ ਆ ਕੇ ਖੇਤੋਂ ਆ ਕੇ ਆਪਾਂ ਨੂੰ ਐਂ ਚੱਲ ਬੈਠੇ ਆ, ਕੁਛ ਨਹੀਂ ਹੁੰਦਾ, ਵਧੀਆ ਬੈਠੇ ਆ। ਹੁਣ ਆਪਾਂ ਕਹਿੰਦੇ ਘਰੇ ਜਾ ਆਵਾਂਗੇ, ਫਿਰ ਆਪਾਂ ਕਹਿੰਦੇ ਐਂ ਬਿਠਾ ਕੇ ਉਹਨੂੰ ਬਾਦਲ ਜਾ ਆਵਾਂਗੇ, ਤੇ ਐਂ ਤੇ ਜੇ ਤੋਂ ਕੰਮ ਹੁੰਦਾ ਹੁੰਦਾ ਹੈਗਾ, ਠੀਕ ਹੈ। ਚਲੋ ਮੈਂ ਤਾਂ ਮਜ਼ਾਕ ਕਰੀ ਜਾਂਦਾ, ਦੋ ਮਿੰਟਾਂ 'ਚ ਘਰੇ ਜਾ ਕੇ ਆਇਆ। ਆ ਗਏ ਜੀ ਇੱਧਰਲੇ ਘਰੇ ਤੇ ਬੱਚੇ ਬੈਠੇ ਆ ਜੀ। ਓਕੇ ਦੀਆਂ ਰਿਪੋਰਟਾਂ ਜੀ, ਜਮਾਂ ਸਹੀ ਸਲਾਮਤ ਸਿਆਣੇ ਵਿਆਣੇ ਬਣੇ ਬੈਠੇ ਆ। ਕਿਸੇ ਨੇ ਵੀ ਗੰਦ ਨਹੀਂ ਪਾਇਆ ਹਜੇ ਤੱਕ, ਕਿਸੇ ਨੇ ਉੱਡਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਤੜਫੜ ਨਹੀਂ ਕੀਤੀ, ਸੈੱਟ ਹੈ। ਤੇ ਆਪਾਂ ਪੈ ਗਏ ਬਸ ਇੱਥੇ ਧੁੱਪੇ ਮੰਜਾ ਡਾਹ ਕੇ ਹੈ, ਉਸ ਤੋਂ ਬਾਅਦ ਲੈ ਲੈਣੇ ਰਵਾਏ ਕਰਕੇ ਉਹਦੇ ਇੰਨੇ ਕੰਮ, ਜ਼ਿੰਦਗੀ ਸਫਲ ਆਪਣੀ ਯਾਰ। ਬੜਾ ਯਾਰ ਕੀ ਦੱਸਾਂ ਮੈਂ ਹੁਣ, ਹਾਂ ਹੋਰ ਹੀ ਹੋਈ ਜਾਂਦਾ ਭੈਣ ਚੋਦ, ਏਡੇ ਲੰਡੂ ਜਿਹੇ ਦਿਨ ਕਾਹਤੋਂ ਆ ਯਾਰ, ਕੀ ਹੋਈ ਜਾਂਦਾ, ਚਿੱਤ ਘਾਊ ਮਾਊ ਹੋਈ ਜਾਂਦਾ ਯਾਰ, ਸਹੀ ਦੱਸਦਾ। ਜਦੋਂ ਦਾ ਉੱਠਿਆ ਤੜਕਨ, ਜਦੋਂ ਦੀ ਅੱਖ ਖੁੱਲੀ ਆ, ਪਹਿਲੀ ਗੱਲ ਸੁਣ ਜਿਹੜੀ ਗੱਲ ਦੱਸੀ ਰਾਤ ਰਾਤ ਸਾਰੀ ਰਾਤ ਆਈ ਜਾਗ ਕੇ ਟਪਾਈ ਮੈਂ, ਰਾਤ ਜਮਾਂ ਨੀਂਦ ਨਹੀਂ ਮੈਨੂੰ, ਬਸ ਨੀਂਦ ਨਹੀਂ ਆਉਣੀ ਰਾਤ ਹਨਾ, ਨੀਂਦ ਨਹੀਂ ਜਮਾਂ ਵੀ ਰਾਤ, ਬਸ ਜਾਗੋ ਮੀਚੀ ਚ ਪਿਆ ਰਿਹਾ, ਬਸ ਮਾੜੀ ਅੱਖ ਲਾ ਕੇ ਜਾ ਕਰੇ ਫੇਰ ਖੁੱਲ ਜਾ ਕਰੇ, ਅੱਖ ਲਾ ਕੇ ਜਾ ਕਰੇ ਫੇਰ ਖੁੱਲ ਜਾ ਕਰੇ ਹਨਾ। ਇਹ ਛੱਡੋ ਯਾਰ, ਕੋਈ ਚੱਕਰ ਨਹੀਂ, ਛੱਡੋ। ਹਾਂਜੀ ਮੇਰੇ ਵੀਰੋ, ਤੇ ਹੁਣ ਬਾਹਰੋਂ ਉੱਠ ਕੇ ਅੰਦਰ ਪੈ ਗਏ, ਬਾਹਰ ਬਲੱਡ ਜਿਹਾ ਵਧਣ ਲੱਗ ਗਈ ਪਿਆ, ਗਰਮੀ ਬਾਹਲੀ ਹੋ ਗਈ। ਓਹੋ, ਇੱਥੇ ਬਹਿ ਗਏ, ਔਖੇ ਆ ਦੇਬੀ ਮਖਸੂਸਪੁਰੀ ਵਾਂਗੂ ਜੀਭਾਂ ਨਾਲ ਲੋਕੀ ਡੰਗਦੇ ਨੇ ਤੇ ਨਾ ਔਖੇ ਜੇ ਕਰ ਲੰਘਦੇ ਨੇ ਹਨਾ। ਹੁਣ ਪਹਿਲਾਂ ਪਹਿਲਾਂ ਸਟਾਰਟਿੰਗ ਹੋਰ ਹੁੰਦੀ ਆ ਉਹਦੀ, ਨਹੀਂ ਅੱਜ ਕੱਲ੍ਹ ਖਤ ਵੀ ਲੋਕੀ ਘੱਟ ਪਾਉਂਦੇ ਅੱਜ, ਨਹੀਂ ਨਹੀਂ ਅੱਜ ਕੱਲ੍ਹ ਮਿਲਣ ਵੀ ਲੋਕੀ ਘੱਟ ਆਉਂਦੇ, ਖਤ ਵੀ ਲੋਕੀ ਘੱਟ ਪਾਉਂਦੇ ਹਨਾ। ਤੇ ਪਤਾ ਨਹੀਂ ਕਿਵੇਂ ਜੇ ਉਹਦਾ ਸ਼ੇਅਰ ਸੀ ਦੇਬੀ ਮਖਸੂਸਪੁਰ ਦਾ, ਬਹੁਤ ਜ਼ਿਆਦਾ ਸੋਹਣਾ ਸੀ, ਸੇਵ ਵੀ ਕਰਕੇ ਰੱਖਿਆ ਹੋਇਆ ਹਨਾ। ਤੇ ਪਤਾ ਨਹੀਂ ਕਿਵੇਂ ਕਹਿੰਦਾ ਹੁੰਦਾ, ਹਾਂਜੀ ਮੇਰੇ ਵੀਰੋ, ਆ ਗਏ ਜੀ ਉੱਠ ਕੇ ਬਾਹਰ। ਉਹੀ ਬੱਚਿਆਂ ਦੇ ਕਾਰਨ ਆਉਣਾ ਪਿਆ ਤੇ ਬਾਹਰ ਫੜ ਫੜ ਜੀ ਹੋਈ ਤੇ ਮੈਂ ਕਿਹਾ ਕੀ ਹੋ ਗਿਆ, ਕੀ ਹੋ ਗਿਆ ਭਾਈ? ਹੋਣਾ ਕੀ ਆ, ਦੋ ਬੱਚੇ ਥੱਲੇ ਡਿੱਗ ਪਏ, ਭਰਾ ਭਰਾ ਹੀ। ਲਓ ਜੀ, ਖੋਲ ਲਿਆ ਇੱਧਰ ਆਪਣਾ ਬੱਚਿਆਂ ਵਾਲਾ ਖੁੱਡਾ ਤੇ ਇਸ ਪਾਸੇ ਹੀ ਛੱਡਾਂਗੇ ਬਰੋ ਇਹਨਾਂ ਨੂੰ ਹੁਣ, ਵੱਡੇ ਕਬੂਤਰਾਂ ਨਹੀਂ ਛੱਡਦੇਗੇ। ਉਹ ਦਿੱਕਤ ਕੀ ਯਾਰ, ਕਬੂਤਰਾਂ ਵਾਲੇ ਪਾਸੇ ਵੀ ਨਹੀਂ, ਬਸ ਨਹੀਂ ਉਹ ਕਿਹਦੀ ਗੱਲ ਆ ਤੇ ਨਹੀਂ ਲੋਟ ਆਉਂਦਾ। ਇਹ ਨਹੀਂ ਹਾਲ ਦੇ ਮਸਾਂ ਹੀ ਉੱਠ ਕੇ ਬਾਹਰ ਹਨਾ। ਚਲੋ ਕਰਾਂ ਇਹਨਾਂ ਨੂੰ ਇੱਧਰ ਯਾਰ ਮੈਂ। ਆਇਓ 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 ਪੁੱਤ, ਚਲੋ ਅੰਦਰ। ਇੱਕ ਤਾਂ ਗਿਆ, ਚਲੋ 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 ਚਲੋ। ਮੇਰੀ ਸਿਆਣੀ ਮਿੱਠੀ ਦੂਜੀ ਵੀ ਗਈ। ਚਲੋ ਪੁੱਤ, ਦੋ ਭਰਾ ਭਰਾ ਹੀ ਰਹਿ ਗਏ। ਚਲੋ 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 ਮੇਰੇ ਸ਼ੇਰੋ, ਚੱਲ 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 ਚੱਲ। ਓਕੇ ਹੋ ਗਈ ਰਿਪੋਰਟ। ਸਾਰੇ ਬੱਚੇ ਕਰਤੇ ਅੰਦਰ। ਇੰਜ ਦੀਆਂ ਬੈਠਾ ਹੋਣਾ ਚਾਹੀਦੀਆਂ ਜਿੱਦਾਂ ਦੀਆਂ ਮਾਰੀ ਜਾਂਦੇ ਆ। ਸਹੀ ਮਾਰੀ ਜਾਂਦੇ ਜਮਾਂ, ਇੱਕ ਨੰਬਰ ਆ। ਚਲੋ ਬਾਬੂ ਯਾਰ, ਚੱਲ ਗਏ ਹੁਣ ਆਪਾਂ ਨੂੰ ਫੇਰ ਫੜਾ ਕੇ ਅੱਗੇ ਚਾਰ ਰੋਟੀਆਂ ਖੇਤ। ਹਾਂਜੀ ਮੇਰੇ ਵੀਰ, ਪਹੁੰਚ ਗਏ ਜੀ ਆਪਣੇ ਬੰਦਿਆਂ ਕੋਲੇ, ਠੀਕ ਹੈ। ਸਰੋਂ ਚ ਕਹਿੰਦੇ ਸਰੋਂ ਚ ਪਾਈ ਜਾਂਦੇ ਆ ਖੁੱਡ ਮੇਰੇ ਵੀਰੋ। ਤੇ ਬਸ ਇਹ ਤੋਂ ਬਾਅਦ ਗੱਲ ਜੀ ਕੋਈ ਆਉਂਦੀ ਨਹੀਂ, ਬੰਦ ਹੀ ਕਰ ਦਈਏ ਵੀਡੀਓ ਟਾਈਮਿੰਗ। ਆ ਜਾਓ, ਚਾਹ ਪੀ ਲਓ। ਹੱਸੀ ਜਾਂਦਾ ਇਹ ਕਿ ਸੁਮਾ ਭੈਣ ਚੋ ਯਾਰ, ਪਾਰਟੀ ਹੋਈ ਆ ਸੋਹਣੇ ਕੱਲ ਦੀ ਯਾਰ ਬਾਬੇ, ਵਾਸੀਆਂ ਆਈ ਜਾਂਦੀਆਂ, ਨੀਂਦ ਆਈ ਜਾਂਦੀ ਹੈ, ਗੱਲ ਜੀ ਨਹੀਂ ਆਉਂਦੀ ਮੈਨੂੰ ਤਾਂ, ਪਤਾ ਨਹੀਂ ਕੀ ਹੋਇਆ ਪਿਆ ਯਾਰ। ਮੂੰਹ ਵੇਖੋ ਕਿਵੇਂ ਹੋਇਆ ਮੇਰਾ। ਭੈਣ ਚੋ। ਆਇਓ ਆਇਓ, ਖੰਡ ਵੱਜਾਓ। ਲਓ ਜੀ, ਲੱਗਦੇ ਹੱਥ ਇੱਧਰ ਆ ਗਏ ਆਪਾਂ ਬਲਜੀਤ ਯਾਰ ਕੋਲੇ ਆਪਣੇ ਕੋਲੇ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਆਏ ਹੋਏ ਆ ਵਾਇਰਾ ਦਿਖਾਉਣਾ ਹੈ। ਓਏ ਹੋਏ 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 ਹੋਏ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਆ ਲੈ ਥੋੜਾ ਹੀ ਦੇ ਦੇ, ਮੈਂ ਇੰਨਾ ਨਹੀਂ ਖਾਦਾ ਤਾਂ ਜੀ ਨਹੀਂ ਕਰਦਾ, ਮੈਂ ਤੜਕ ਦਾ ਬਲੱਡ ਡਾਊਨ ਹੋਇਆ ਮੇਰਾ ਤਾਂ। ਕਿਆ ਬਾਤਾਂ ਨੇ ਬਈ ਯਾਰ, ਮੈਂ ਕਿਹਾ ਸਿਰਾ ਕੋਲ ਬਾਤ ਹੈ ਨਹੀਂ।
ਤੇ ਮਿੱਠਾ ਮਿੱਠਾ।
ਓਕੇ ਰਿਪੋਰਟਾਂ। ਬਲਜੀਤ ਕੋਲ ਆਇਆ ਸੀ ਬਈ ਬਈ ਕਣਕ ਵਾਲੇ ਪਹਿਲਾਂ ਵਾਲੇ ਪੈਸੇ ਦੇਣ ਤੇ ਨਾਲੇ ਨਾ ਬਲਜਾ ਬਾਇਰਾ ਬਲਜਾਜ ਰੱਖਿਆ, ਬਾਇਰਾ ਰੱਖਿਆ ਕੱਲ ਦਾ, ਉਹ ਦੇਖਣਾ ਆਇਆ ਸੀਗਾ। ਕਟਾ ਕੇ ਜੀ ਬਲਜੀਤ ਦੇ ਕਣਕ ਵਾਲੇ ਪੈਸੇ, ਜਿਹੜੀ ਉਹ ਤੋਂ ਪੰਜਾਹ ਕਿਲੋ ਕਣਕ ਲਈ ਸੀ ਕਬੂਤਰਾਂ ਵਾਸਤੇ ਹਨਾ। ਹੁਣ ਬਾਹਰ ਚੱਲਿਆ ਯਾਰ, ਘਰੇ ਨਹੀਂ ਯਾਰ, ਚਿੱਤ ਨਹੀਂ ਸੈੱਟ ਬਾਬੇ, ਸਹੀ ਦੱਸਦਾ ਯਾਰ। ਹੁਣ ਬਾਹਰ ਜਾ ਕੇ ਤੇ ਬਸ ਹੁਣ ਨਹੀਂ ਮੁੜਦੇ। ਲਓ ਬਾਬਿਓ, ਪਾਤਾ ਪੇਚਾ ਤੇ ਚੱਕ ਤੇ ਇੱਕ ਪਤੰਗ ਆਉਣ ਸਾਰ। ਲੈ ਪੁੱਤਰਾ ਤੂੰ ਆਪ ਖਾ, ਮੈਂ ਪਤੰਗ ਫਾਂ ਜਾਂਦਾ ਹੋ ਜਾਂਦਾ ਜਿਹੜਾ ਕੱਟਿਆ ਆਪਾਂ। ਖੜ ਜਾ ਯਾਰ ਬਾਬੇ, ਗਲਤ ਹੋ ਗਿਆ। ਹੋ ਦੇਖੋ, ਦੂਜਾ ਨਾ ਫਸਾਲ ਗਿਆ ਆਪਾਂ ਕੱਟਣ ਦੇ ਚੱਕਰਾਂ 'ਚ। ਉਹ ਦੇਖੋ ਹੋ ਜਾਂਦਾ ਟੱਕਾ, ਉਹ ਦਿਸ ਗਿਆ, ਉਹ ਜਾਂਦਾ ਜਿਹੜਾ ਕੱਟਿਆ, ਉਹ ਹੋ ਜਾਂਦਾ। ਆਪਣਾ ਵੀ ਡੋਲੇ ਮਾਰਨਾ ਥੱਲੇ ਹੀ ਜਾਂਦਾ। ਇੱਕ ਤੇ ਹੋਰ ਪਾਲ ਗਏ, ਇੱਕ ਦਾ ਚੜੁੱਕਤਾ ਹੋ ਜਾਂਦਾ। ਹਾਂ ਹੁਣ ਦੀਦਾ ਹੋ ਜਾਂਦਾ, ਦਿਸ ਗਿਆ। ਆਪਣਾ ਹੋ ਰਿਹਾ ਚਿੱਟਾ, ਆਪਣਾ ਚਿੱਟਾ ਵਾਲਾ ਤੇ ਦੂਜਾ ਹੋ ਜਾਂਦਾ ਜਿਹੜਾ ਕੱਟਿਆ ਆਪਾਂ, ਹੋ ਜਾਂਦਾ ਥੱਲੇ। ਆਏ ਆ ਫਿਰ ਕੰਮ ਆਪਣੇ। ਲੈ ਹੁਣ ਇੱਕ ਹੋਰ ਦੇਖ ਕੇ ਆਪਾਂ। ਲੈ ਪੁੱਤਾ ਫੋਨ ਫੜ ਆਪਣਾ, ਫੜੀ ਹੁਣ ਸਾਰਾ ਕੰਮਾਂ ਤੇ ਹੋ ਗਿਆ। ਮੈਂ ਤੈਨੂੰ ਸਾਰੇ ਹੱਥਾਂ ਦੀ ਡੋਰ ਤੇ ਦੂਜੇ ਕੋਲ ਲੈ ਕੇ ਚੱਲ ਗਏ।
ਹੈਂ?
ਲੈ ਚੱਲੋ। ਆਪਣਾ ਵੀ ਥੱਲੇ ਹੀ ਆ ਗਿਆ ਪਤੰਗ ਜਿਹਾ। ਜ਼ੂਮ ਕਰਾਂ ਚਾਚੂ?
ਹਾਂ, ਜ਼ੂਮ ਕਰਦੇ ਕਰਨਾ ਤਾਂ ਕਿਹੜੀ ਕਰਦੇ ਕਰਦੇ।
ਇਧਰ ਵਾਲੇ। ਦੇਖਿਓ।
ਹਾਂ ਹਾਂ, ਇਹਦੇ ਨਾਲ। ਹਾਂ ਪੁੱਤ, ਇਹਦੇ ਨਾਲ ਨਹੀਂ ਹੋਊਗਾ। ਕਰਦੇ ਕਰਦੇ ਆਪਾਂ ਤਾਂ ਚੁੱਕ ਚੜੁੱਕ ਦਾ ਇੱਕ ਆਏ ਤਾਂ ਆਏ ਤਾਂ ਬਾਦੀ ਪਹਿਲੇ ਇੱਕ ਦੇ।
ਆ ਵੀ ਇੱਕ ਪਤੰਗ।
ਦੂਜੇ ਦੇ ਨਾਲ ਦੇ ਥੱਲੇ ਲੈ ਗਏ ਵੇਖ ਕੇ।
ਆ ਸੀ ਆਪਣਾ ਪਤੰਗ।
ਬਸ ਕੱਟ ਦੇ। ਇੱਕ ਹੋਰ ਚੱਕਦਾ ਜੀ, ਹੋ ਜਾਂਦਾ। ਦੋ ਪਤੰਗ ਚੱਕਦੇ ਤੇ ਆਪਣਾ ਆ ਜਾਂਦਾ ਸ਼ੇਰ। ਕਿਵੇਂ ਪੁੱਤ, ਠੀਕ ਹੈ? ਸਾਹ ਤਾਂ ਚੜ ਗਿਆ ਸਾਰੇ ਹੀ।
ਹੋਰ।
ਪਤੰਗ ਵੀ ਕੱਟਦੇ ਦੋ, ਪਰ ਸਕੂਨ ਨਹੀਂ ਮਿਲਿਆ ਹਜੇ ਵੀ।
ਗੱਲ ਸਹੀ ਹੈ।
ਹਜੇ ਵੀ ਲੱਗ ਗਏ ਯਾਰ ਪੁੱਤ ਆਪਾਂ ਨੂੰ ਯਾਰ।
ਚਾਚਾ ਫੜਿਆ ਹੀ ਹੈ।
ਫੜ ਲੈਨੇ ਇਹਨੂੰ ਮੈਂ, ਲਾ ਕੇ ਆਪਾਂ ਪੁੱਤ ਨੂੰ ਥੱਲੇ। ਕੋਈ ਨਾ, ਮੈਂ ਫੜਾ ਉਹਨੂੰ ਵੀ, ਕੱਟ ਹੀ ਦੇ ਕੇ। ਖੜ ਜਾ ਇੱਕ ਮਿੰਟ। ਤੇ ਲਾਹ ਤਾਂ ਬਈ ਪਤੰਗ ਵੀ ਮੈਂ ਰੱਖ ਲਈ ਇੱਥੇ। ਦਿਨ ਟਪਾਉਣ ਦੀ ਨਾਕਾਮ ਨਾਕਾਮ ਕੋਸ਼ਿਸ਼ ਹੈ ਨਾ, ਉਹ ਕੰਮ ਹੋਇਆ। ਪਤੰਗ ਤਾਂ ਹਜੇ ਬਹੁਤ ਚੜੀ ਜਾਂਦੇ ਸੀ, ਜੀ ਨਹੀਂ ਕਰਦਾ ਪੇਚੇ ਪੂਚੇ ਪਾਉਣ ਨੂੰ ਯਾਰ। ਬਾਹਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ। ਥੱਲੇ ਚੱਲਦੇ ਆ ਬ్రో ਯਾਰ ਬਸ ਨਾ। ਕੀ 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 ਸੀਨ ਹੋਇਆ ਪਿਆ ਹੈ? ਕੀ ਸੀਨ ਹੋਇਆ ਪਿਆ ਮੇਰੇ ਵੀਰੋ? ਦੂਜੇ ਸਾਰੇ ਪਏ ਆ। ਓਕੇ ਰਿਪੋਰਟਾਂ ਜੀ ਆ ਗਏ ਇੱਧਰਲੇ ਘਰੇ। ਚੋਬਰ ਜੀ ਵੀ ਆ ਚੁੱਕੇ ਨੇ, ਦਵਣੀ ਵੀ ਆ ਚੁੱਕੇ ਨੇ। ਤੇ ਪੱਟ 'ਚ ਫਿਰ ਕਿਹਦੀ ਕਿਹਦੀ ਨਿਕਲਿਆ ਪਿਆ ਹੈ?
ਇਹਦੇ ਨਿਕਲੇ ਕੱਲਾ ਭਰਾ ਸਾਹਿਬ।
ਇਹਦੇ ਇਹ ਕੱਢੀਆਂ ਨਿਕਲਾ ਪੱਟ 'ਚ ਫਿਰ ਆਪਾਂ ਹੀ ਕਰੀ ਜਾਂਦੇ ਆ।
ਕੱਲਾ ਹੀ ਕੱਢੀ ਨੇ। ਆਪਾਂ ਤਾਂ ਪੱਦ ਮਾਰੀ ਨੇ ਪਈ।
ਦੂਜੇ ਆਪਾਂ ਮਲਮ ਪੱਟੀ ਵਾਲੀ ਗੱਲ ਸੌਣ ਲੱਗੇ ਮੈਂ ਤਾਂ ਕੱਲ੍ਹ ਦੀਆਂ ਲੱਗੀਆਂ, ਮੈਂ ਗੱਪ ਨਹੀਂ ਮਾਰਦਾ।
ਮੱਲਮ ਪੱਟੀ ਵਾਲੇ ਆਪਾਂ ਤਾਂ।
ਬਾਬੇ ਦੇ ਅੱਖ ਨੂੰ ਲੂਜ ਮੋਸ਼ਨ ਲੱਗੇ ਪਿਆ ਬ్రో। ਆਓ ਐਜੂਕੇਟਡ ਪਰਸਨ ਦੀ ਤਰ੍ਹਾਂ ਗੱਲ ਕਰਾਂ।
ਮੈਂ ਤੈਨੂੰ ਦੱਸੀ ਸੀ ਨਾ ਗੱਲ ਉਹੀ।
ਹੂੰ ਸੌਣ ਲੱਗੇ ਗੱਪ ਨਹੀਂ ਮਾਰਦਾ। ਕੱਲ੍ਹ ਹੱਥ ਨਾਲ ਲੱਗੀਆਂ ਟੱਟੀਆਂ ਨਾ ਮੈਂ ਖਾਧੀ ਕੱਲ੍ਹ ਦੀ ਰੋਟੀ। ਮੀਤਾ ਵੀ ਆਂਦਾ ਪਰਨਾ ਜਾਂ ਬੰਨੀ ਬਈ ਹੈ ਇਹ ਸੈੱਟ ਹੈ।
ਬਾਏ ਬਾਏ।
ਹੈ ਆਪਾਂ ਜਾਂ ਤਾਂ ਵਰਕਸ਼ਾਪ ਖੋਲ੍ਹੇਗਾ ਮੀਤੇ ਹੋਈ, ਫਿਰ ਆਪਣਾ ਦਿਮਾਗ ਸੈੱਟ ਹੋਊਗਾ, ਮੰਨ ਜਾ। ਜੇ ਲੋਹੇ ਨਾਲ ਮਾਰਨਾ ਮੱਥਾ ਆਪਾਂ।
ਨਾਲ ਲਾ ਕੇ ਮਰਦੇ ਭੈਣ ਦੀ ਬਿਜਲੀ।
ਤੇ ਇਹ ਸਾਰੇ ਕਬੂਤਰ ਰੱਖੀ ਪਏ ਦਾਣੇ, ਕੱਲੀ ਇੱਕ ਟਰੇ ਵੇਲੀ ਹੈ। ਚੱਲ ਕੋਈ ਨਾ, ਇਹਨਾਂ ਦਾ ਵੀ ਕਰਦੇ ਆ ਹੀਲਾ ਤੇ ਦੇਖਦੇ ਆ ਫਿਰ ਕੀ ਬਣਦਾ। ਠੀਕ ਹੈ। ਹੈਂ, ਹਾਂ ਬਈ ਪਤੰਗ ਪਤੰਗ ਬੜੇ ਚੜੇ ਹੁੰਦੇ ਹੋਣੀ।
ਪਾਉਂਦੇ ਨੇ ਅੱਜ। ਤੂੰ ਹੀ ਮਾਰ ਪਤੰਗਾਂ ਦੀ ਉੱਡੀ ਜਾਂਦੇ ਯਾਰ।
ਹੋਰ ਕੋਈ ਕਰ ਲਏ, ਇੰਡੀਕੇਟਰ ਲਾ ਦਈਏ।
ਹੋਰ ਕਰ ਆ ਲੱਗਿਆ ਵੇ ਇੰਡੀਕੇਟਰ ਭਾਲਦੇ ਇੰਡੀਕੇਟਰ।
ਤੇ ਚੱਕੀਆਂ ਨਹੀਂ ਟ੍ਰੇਨ ਰੂਆਂ, ਦਾਣੇ ਨਹੀਂ ਪਾਉਂਦੇ ਅੱਜ, ਭੁੱਖੇ ਰੱਖਾਂਗੇ। ਦੁੱਖ ਸਾਨੂੰ ਵੱਡਾ, ਜਾਨਵਰ ਹੀ ਭੁੱਖੇ ਰੱਖਣੇ, ਸਿੱਧਾ ਹਿਸਾਬ ਕਿਤਾਬ ਹੈ।
ਦਾਣੇ ਪਏ ਵਾਲੇ ਐ।
ਚੌੜਨਾ ਚੌੜ ਰਹੀ ਬਾਬੇ। ਦਾਣੇ ਭੁੱਖੇ ਰੱਖਣ ਦਾ ਕਾਰਨ ਕਹਿੰਦਾ ਦਾਣੇ ਪਏ ਆ ਵੀ ਇਹਦੇ ਕੋਲੇ ਖਾਂਦੇ ਆ।
ਦੇ ਆਪਦੀ ਘਰ ਲੱਗ
ਹੁਣ ਦਾਣੇ ਦੇ ਇਹਦੇ ਕੋਲ ਕਿਵੇਂ ਕੀ ਆ, ਇਹ ਸਾਰੇ ਖਿਲਰੇ ਵੇ ਖੁੱਡੇ। ਜਿੰਨਾ ਟਾਈਮ ਆ ਆ ਚੁਗਦੇ ਨਹੀਂ ਸਾਰੇ ਆਹ, ਠੀਕ ਹੈ, ਤੇ ਹਾਂ ਬਿੱਠਾਂ 'ਚ ਰੋਲਣ ਲੱਗ ਗਏ, ਹੁਣ ਟਾਈਮ ਦਾਣੇ ਪਾਉਣੇ ਨਹੀਂ ਇਹਨਾਂ ਨੂੰ।
ਬਿੱਠਾਂ 'ਚ ਰੋਣ ਲੱਗ ਗਏ।
ਹੁਣ ਆਹ ਸਾਰੇ ਅੱਜ ਚੁੱਕਣਗੇ ਤਾਂ ਕੱਲ ਨੂੰ ਪਾਵਾਂਗੇ ਇਹਨਾਂ ਨੂੰ।
ਹਾਂ, ਕਿਵੇਂ ਰੱਤੇ ਲਾਲ ਚੀਨੇ, ਕਾਲੇ ਚੀਨੇ ਹੀ ਕੱਢਦੇ ਆ।
ਰੱਤੇ ਕੱਢ ਦੇਣ।
ਇੱਧਰ ਵੀ ਦਾਣੇ ਪਏ, ਉਹ ਦੇਖੋ, ਤਾਂ ਹੀ ਨਹੀਂ ਪਾਉਂਦੇ ਇਹਨੂੰ ਦਾਣਿਆਂ 'ਚ, ਠੀਕ ਹੈ। ਦਾਣੇ ਕੱਲ ਨੂੰ ਪਾਵਾਂਗੇ। ਇੱਧਰ ਹੀ ਪਏ ਆ ਸਾਰੇ ਪਾਸੇ ਵਿਖਾ ਲਿਆ ਤੁਹਾਨੂੰ, ਐ ਕਿ ਜਾਣ ਕੇ ਨਹੀਂ ਪਾਉਣੇ ਹਨਾ, ਉਦਾਂ ਦਾ ਕੋਈ ਸੀ ਨਹੀਂ, ਉਹਨਾਂ ਨੂੰ ਪੂਰਾ ਪਾ ਦਿੰਦੇ ਆ।
ਉਹ ਕੱਲੀ ਪਰਲੀ ਵਿਹਲੀ ਐ।
ਲੈ ਇੱਧਰ ਦੇਖੋ, ਇਹਨਾਂ ਦੇਖੋ, ਲੈ ਲੈ ਆ ਪਏ ਲੈ। ਹੁਣ ਆ ਉਹੀ ਖਰਾਬ ਕਰੀ ਜਾਂਦੇ ਇਹਨੂੰ, ਕੀ ਪਾ ਕੇ ਲੈ ਇੰਨੇ ਇੰਨੇ ਦਾਣੇ ਤਾਂ ਪਏ ਆ, ਠੀਕ ਹੈ ਕਿ ਨਹੀਂ? ਇੱਕ ਬੈਟ ਕੱਲ ਨੂੰ ਪਾ ਦਿੰਦੇ ਆ ਤੇ ਇੱਕ ਕੌਲੀ ਕੌਲੀ ਇਹਨਾਂ ਨੂੰ ਪਾ ਦਿੰਦੇ ਆ। ਇੱਕ ਆਰਡਰ ਵੀ ਖੜੀ ਖੜੀ ਗੱਲ ਇਹਨੂੰ ਹੈ ਇਹ ਹਾਂ, ਇਹਨਾਂ ਨੂੰ ਪਾ ਦਿੰਦੇ ਆ ਮਾੜੇ ਮਾੜੇ ਆਪਾਂ। ਹਾਂਜੀ ਮੇਰੇ ਵੀਰੋ, ਤੇ ਇੱਧਰ ਵੀ ਦਾਣੇ ਬਈ ਪਾ ਤੇ ਇਹਨਾਂ ਨੂੰ ਥੱਲੇ ਹੀ ਪਾ ਦੇ, ਠੀਕ ਹੈ ਕਿ ਨਹੀਂ? ਬੈਠ 'ਚ ਵੀ ਦਾਣੇ ਪਾ ਤੇ ਤੇ ਇੱਕ ਉਰਲੇ ਖੁੱਡੇ 'ਚ ਮੰਨ ਕੇ ਚੱਲ ਚੱਲ ਖੰਡ ਬਸ ਯਾਰ ਮੈਨੂੰ ਟੱਪ ਜਾਂਦੇ ਕਰ, ਤੁਸੀਂ ਆਪੇ ਕੁਛ ਕਰੀ ਜਿਹੜਾ ਕੁਛ ਕਰਨਾ ਵਿੱਚ।
ਲੂਗਾ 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 ਮੈਂ ਦੱਸ ਦੇਣਾ ਇਹਨੂੰ ਕਰਨਾ
ਬਸ ਠੀਕ ਹੈ, ਇਹਨੂੰ ਕਰ ਲੈਂਦਾ ਰਾਂਝਾ ਰਾਜੀ, ਇਹਨੂੰ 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 ਮੰਨ ਜਾਣੇ ਤਾਰਕ ਗੁੱਜਰ, ਠੀਕ ਹੈ। ਤੇ ਇੱਕ ਇੱਧਰ ਵੀ ਹੈ ਪੱਲੇ ਪੁੱਲੇ
ਉਹਨੂੰ ਪੱਲੇ ਚੱਕ ਲਈ, ਪੱਲੇ ਚੱਕ ਲਈ, ਉਹ ਉਹੀ ਕੰਮ ਤਾਂ ਆਪਣੀ ਤਾਂ ਬੈਠਾ ਕੀ ਬਾਤ ਯਾਰ,
ਨਾ
ਸੁੱਕੋ ਜਾ ਮੇਰਾ ਹਾਲਾ।
ਇਹਨਾਂ ਨੂੰ ਵੀ ਪਾ ਦੇ ਵੀ ਦਾਣੇ, ਠੀਕ ਹੈ। ਤੇ ਪਾਣੀ ਪਿਆ, ਬਾਕੀ ਦਾਣਾ ਪਾਣੀ ਕੱਲ ਨੂੰ ਪਾਵਾਂਗੇ, ਟਰੇਆਂ ਕਰਕੇ ਰੈਡੀ ਰੱਖ ਦਿੰਦੇ ਆ। ਦਾਣਾ ਦਾ ਨਾ ਬੇਅਦਬੀ ਕਰਨ ਲੱਗੇ ਜਾਨਵਰ, ਤਾਂ ਕਰਕੇ ਨੀ ਦਾਣੇ ਪਾਉਂਦੇ ਨਹੀਂ ਵੀ ਹੱਸੀ ਵਾਲੇ ਨੀ ਜਾਂਦੇ,
ਉਹ ਫਿਰ ਆਪਾਂ ਯਾਰ ਹਸਮੁਖ ਬੰਦੇ ਆ ਯਾਰ, ਆਪਾਂ ਕਿਹੜਾ ਵੀ ਉਹੋ ਜਿਹੇ ਆ ਲੰਡੀ ਕਰਦੇ ਕੱਚੇ ਕਿਉਂ ਯਾਰ, ਰੈਡੀ ਸਟੈਡੀ ਗੋ ਆਪਾਂ ਤਾਂ।
ਕੱਚੇ ਮਾਰਦੇ ਆ, ਹੱਸਦੇ ਆ ਉਹਦੇ ਅੱਗੇ ਗੋਗਾ ਡੱਕਾ ਨਹੀਂ, ਗੋ ਹੀ ਆ ਜਿਵੇਂ ਗੋ ਨੀ ਆਇਆ ਜਾਂਦੇ ਨਾ ਕਿਵੇਂ ਜਾਂਦਾ ਜਿਵੇਂ ਭਸਰੇ ਜਿਹੇ ਬੈਠੀ ਗੋ ਚਾ
ਆਏ ਆਏ
ਆਪਾਂ ਤਾਂ ਕਿਵੇਂ ਬਹਿਣਾ ਹੁਣ ਇੱਕ ਦੂਜੇ ਕਿੰਨੀ, ਜਿਵੇਂ ਭਸਰੇ ਚ ਬੈਠੀ ਗੋਹ ਝਾਕਦੀ ਹੁੰਦੀ ਹੈ, ਵੇਖੀਏ ਕਦੇ ਐ ਐ ਕਰਕੇ ਕਰੀ ਜਾਂਦੀ ਹੁੰਦੀ।
ਵੀ ਕੀ ਇਹ ਹਾਮੀ ਭਰਦੇ, ਕੀ ਇਹ ਹਾਮੀ ਭਰਦੇ ਏਡੀ ਤੁਹਾਨੂੰ
ਭੈਣ ਜੋ ਕਬੂਤਰ ਤੋਂ ਉੱਡਿਆ ਫਿਰਦਾ ਬੱਲੀ, ਪਤਾ ਨੀ ਕਿਹਦਾ ਯਾਰ, ਪਤੰਗ ਵੀ ਉੱਡੇ ਫਿਰਦਾ ਯਾਰ, ਢੂਆ ਮਾਰੋ ਪਤੰਗਾਂ ਦਾ ਯਾਰ।
ਉਹ ਤਾਂ ਪਤੰਗ ਕਿਉਂ ਦੂਰ ਭੈਣ ਵਾਲੇ ਪਤੰਗ ਜ਼ਿਆਦਾ ਇਹਨਾਂ ਦੇ।
ਹੈਂ ਆ ਫੋਨ ਆ ਗਿਆ ਪਿਓ। ਆ ਗਈ ਜੀ ਏਟੀਐਮ ਚ। ਕੀ ਕਰਨਾ ਜੀ ਦਮਣੀ?
ਆਹ ਝੋਲਾ ਭਰਾ ਕੇ ਲਿਆਣਾ ਪੈਸਿਆਂ ਦਾ।
ਮੈਂ ਤਾਂ ਕਹਿਣਾ ਥੋੜਾ ਜਿਹਾ ਘੱਟ ਕਰ ਲੱਗਿਆ ਆਪਾਂ, ਉਹੀ ਨੰਦਾ ਹੈ ਪੌਣਾ ਕਰ ਲਗੇ, ਘੱਟ ਕਰ ਲਗੇ ਫਿਰ।
ਚੱਲ ਪੌਣਾ ਕਰ ਲਾ, ਪੌਣਾ ਕੁ ਪੌਣਾ ਕਰ ਫੁੱਲ ਨਾ ਭਰੀ, ਬਾਲਾ ਦਾ ਉੱਤੇ ਘੱਟ ਥੋੜਾ ਕਰ ਲਾਂਗੇ।
ਚਲੋ ਚਲੋ ਝੋਲਾ ਭਰਾ ਲਗਾ ਪਿਆ ਯਾਰ, ਬਸ ਕਰਦੇ ਹਾਂ ਹੱਲ, ਸਾਰੇ ਦਾ ਸਮਾਨ ਹੀ ਲਾਉਣਾ ਫਿਰ ਆਪਾਂ।
ਗੰਢ ਤੈਨੂੰ ਫਿਰ ਥਾਂ ਬਣਾਉਣੀ ਐ ਗੰਢ ਆ ਗਈ ਸੋ ਆਣੀ ਉਹ
ਤੇ ਚੋਬਰ ਨੂੰ ਦੇ ਦਿੱਤੀਆਂ ਜੀ ਵਧਾਈਆਂ ਆ। ਹਾਂ ਵਾਕਈ ਇਹ ਕੰਮ ਵਾਲਾ ਹੈਗਾ ਹੀ ਦਮਣੀ, ਪੜਾਕਿਆਂ ਵਾਲਾ ਹੈਗਾ ਹੈ।
ਹਾਂ ਪੜਾਕਿਆਂ ਨਾਲ ਹੀ ਜਾਣਾ।
ਚੋਬਰ ਨੂੰ ਦੇ ਦਿੱਤੀਆਂ ਵਧਾਈਆਂ, ਠੀਕ ਹੈ ਜੀ। ਤੇ ਉਹਦੇ ਅੱਖ ਨੂੰ ਇਹ ਬਣ ਗਈ ਮਾਮਾ, ਠੀਕ ਹੈ ਕਿ ਨਹੀਂ? ਤੇ ਤਾਂ ਕਰਕੇ ਇਹਨੂੰ ਜੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਦਮਣੀ ਜੀ ਮਾੜੇ।
ਵਧਾਈਆਂ ਜੀ ਵਧਾਈਆਂ,
ਸਭ ਨੂੰ ਵਧਾਵੇ ਰੱਬ।
ਹਾਂਜੀ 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 ਠੀਕ ਹੈ ਜੀ, ਤੜਕੇ ਵੇਖਾਂਗੇ ਹੁਣ ਮਹਾਰਾਜ ਕਿਹਨੂੰ ਵਧਾਉਂਦਾ ਤੇ ਕਿਹਨੂੰ ਘਟਾਉਂਦਾ।
ਤੜਕੇ ਵੇਖਾਂਗੇ, ਤੜਕੇ ਆ ਵੇਖਾਂ ਵਾਲ ਕੇ। ਹਾਂ
ਹਾਂ ਠੀਕ ਹੈ, ਚਲੋ ਚੱਕ ਦਿਓ। ਹਾਂਜੀ ਮੇਰੇ ਵੀਰੋ, ਤੇ ਗਈ ਜੀ ਸਾਰੀ ਟੀਮ, ਤੇ ਹੁਣ ਫੇਰ ਖੱਦਾ ਪੈਣ ਵਾਲਾ, ਤੇ ਚਿੱਤ ਜਿਹਾ ਲੱਗਦਾ ਨਹੀਂ, ਮੈਂ ਤਾਂ ਘਰੇ ਜਾਣਾ ਬਈ, ਸੱਚੀ ਗੱਲ ਤਾਂ ਮੰਨਦੀ ਆਹ ਆਪਣੀ ਹਨਾ। ਤੇ ਇੱਕ ਗੱਲ ਹੋਰ, ਤੁਸੀਂ ਆਏ ਨਾ ਕਿ ਉਹ ਕਿਤੇ ਵੀ ਜਾਨਵਰਾਂ ਨੂੰ ਭੁੱਖਾ ਰੱਖਤਾ ਹਨਾ, ਇਹ ਬਈ ਸਾਰਾ ਆਪਣੀਆਂ ਤਕਨੀਕਾਂ ਹਨਾ, ਆਪਣੇ ਹਿਸਾਬ ਤੇ। ਹੁਣ ਮੈਨੂੰ ਯਾਰ ਮੇਰੇ ਕਬੂਤਰਾਂ ਦਾ ਪਤਾ ਹਨਾ, ਇਹਨਾਂ ਨੂੰ ਮੇਰਾ ਪਤਾ, ਮੁੱਕਦੀ ਗੱਲ ਆ ਹੈ। ਕਿਉਂਕਿ ਚੱਕਰ ਆਇਆ ਨਾ, ਹੁਣ ਦੇਖੋ ਹੁਣ ਸਾਰੇ ਬੱਚੇ ਥੱਲੇ ਉਤਰੇ ਫਿਰਦੇ ਆ ਨਾ, ਆ ਤੜਕੇ ਨੂੰ ਜਮਾਂ ਖੁੱਡਾ ਸਾਫ਼ ਕਰ ਦੇਣਗੇ ਸਾਰਾ, ਜਿੰਨੇ ਕੁ ਦਾਣਾ ਪਿਆ ਨਾ, ਜਿੰਨੇ ਵੇਸਟੇਜ ਸੀ ਸਾਰੇ ਦਾਣੇ ਦੀ ਕਲੀਅਰ ਕਰਕੇ ਪਾਣੀ ਪੀ ਕੇ, ਤੇ ਤੜਕੇ ਨੂੰ ਐਨ ਪੋਟੇ ਸੀਸੇ ਹੋਣਗੇ, ਜਮਾਂ ਭੁੱਖ ਲੱਗੀ ਹੋਊਗੀ। ਤੇ ਤੜਕੇ ਸਿੱਧਿਆਂ ਸਿੱਧਿਆਂ ਹੀ ਜਿਹੀ ਜਮਾਂ ਸੱਤ ਅੱਠ ਵਜੇ ਨੂੰ ਆ ਹੁਣ ਟਰੇਆਂ 'ਚ ਦਾਣੇ ਪਾ ਕੇ ਰੱਖੂਗੇ ਤੋਂ ਬਾਅਦ ਮੈਂ ਰਾਤ ਨੂੰ, ਤੇ ਤੜਕੇ ਸਿੱਧਿਆਂ ਨਿੱਘਾ ਪਾਣੀ ਤੇ ਤੜਕੇ ਹੀ ਦਾਣੇ ਇਹਨਾਂ ਨੂੰ।
ਫਿਰ ਇਹਨਾਂ ਦਾ ਕੰਮ ਤਰਤੀਬ ਵਾਈਜ਼ ਸੈੱਟ ਹੋਊਗਾ ਹੌਲੀ ਹੌਲੀ ਹਨਾ। ਐ ਬੇਅਦਬੀ ਕਰੀ ਜਾਂਦੇ ਸੀ, ਪੁੱਤ ਦੇ ਉੱਤੇ ਦਾਣੇ ਪਾਈ ਜਾਂਦੇ ਆ, ਉਹ ਵੀ ਬਿਮਾਰੀ ਦਾ ਕਾਰਨ। ਬਾਕੀ ਪੱਠੇ ਪੱਠੀਆਂ ਬਣੇ ਪਿਆ ਦੇਖੋ ਹੁਣ ਤਾਂ ਉਹ ਭੱਜੇ ਫਿਰਦੇ ਪੂਰੇ, ਆਹ ਕਿਵੇਂ ਲੈ ਗੁੜਕਦੇ ਫਿਰਦੇ ਆ, ਦੇਖੋ ਲੈ, ਦੇਖੋ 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 ਕੀ ਕਿੰਨਾ ਕੰਮ ਖਿੱਚੀ ਜਾਂਦੇ ਆ। ਬਾਕੀ ਓਕੇ ਆ, ਬਸ ਠੀਕ ਆ, ਕੰਮ ਸੈੱਟ ਆ ਹਨਾ। ਚੱਲਦੇ ਸੀ ਘਰ ਨੂੰ, ਇੱਧਰ ਜੀ ਆ ਗਏ ਜੀ। ਕੌਣ ਖੰਡ ਆ ਗਈ, ਪ੍ਰਗਟ ਆ ਗਿਆ। ਹੋਰ ਪ੍ਰਗਟ, ਹੋਰ ਦੱਸ ਕਿਵੇਂ ਆ? ਵਧ ਗਿਆ ਵਧ ਗਿਆ, ਹੋਰ ਦੱਸ। ਤੇ ਦਾਣਾ ਪਾਣੀ ਕਰਤਾ ਜੀ ਰੈਡੀ, ਜਿਹੜੀ ਗੱਲ ਤੁਹਾਨੂੰ ਕਹੀ ਸੀਗੀ ਆਪਦੇ ਵਾਅਦੇ ਤੇ ਪੱਕੇ। ਕੱਲ ਨੂੰ ਸਵੇਰ ਟਾਈਮ ਨਾਲ ਪਾਵਾਂਗੇ ਅੱਗੇ ਇਹਨਾਂ ਨੂੰ। ਓਕੇ ਬਾਬਿਓ। ਤੇ ਬਾਕੀ ਦੀਆਂ ਔਕਾਂ ਬਾਕੀ ਦੀਆਂ ਰਿਪੋਰਟਾਂ ਸਾਰੀਆਂ ਹੈ ਓਕੇ। ਥੋੜੀ ਗੜਬੜ ਹੋ ਜਾਂਦੀ ਵੀ ਬੋਲਦੇ ਕਰਦੇ ਹਨਾ ਯਾਰ, ਮਾੜਾ ਮੋਟਾ ਸਮਝ ਲਿਆ ਕਰੋ, ਬਾਅਦ ਘਾਟ ਚ ਰਹਿੰਦਾ ਸਰੀਰ ਤਾਂ ਕਰਕੇ। ਤੇ ਹਾਂਜੀ ਸੌਂਨੇ ਆ, ਨੀਂਦ ਆਈ ਤਾਂ ਨਹੀਂ, ਤੁਹਾਨੂੰ ਪਤਾ ਹੀ ਆ ਬਸ ਵਿਹਲੇ ਬੰਦੇ ਨੂੰ ਨੀਂਦ ਕਿੱਥੇ ਆਉਂਦੀ ਹੈ। ਕੱਲ੍ਹ ਤੋਂ ਕੰਮ ਕੁੰਮ ਕਰਿਆ ਕਰਾਂਗੇ, ਖੇਤ ਖੂਤ ਜਾਇਆ ਕਰਾਂਗੇ, ਭੈਣ ਚੋ ਵਿਹਲਿਆਂ ਦਾ ਟਾਈਮ ਪਾਸ ਔਖਾ ਹੁੰਦਾ ਯਾਰ। ਯਾਰ ਮਨ ਨਾ ਸਹੀ ਸਭ ਬਾਹਲੇ ਪਾਸੇ ਡੋਲਦਾ ਯਾਰ, ਇੱਕ ਥਾਂ ਤੇ ਟਿਕਦਾ ਨਹੀਂ। ਕਦੇ ਤਾਂ ਐਂ ਜੀ ਕਰ ਦਿੰਦਾ ਵੀ YouTube ਵਾਲੇ ਪਾਸੇ ਧਿਆਨ ਦੇ ਕੇ, ਕਦੇ ਐਂ ਜੀ ਕਰ ਦਿੰਦਾ YouTube ਤੇ Insta ਤੇ ਧਿਆਨ ਦੇ ਕੇ, ਕਦੇ ਜੀ ਐਂ ਕਰਦਾ ਭੈਣ ਕਬੂਤਰਾਂ ਤੇ ਧਿਆਨ ਦੇ ਕੇ ਇਕੱਲਿਆਂ ਤੇ, ਫਿਰ ਕਦੇ ਜੀ ਐਂ ਕਰਦਾ ਘਰ ਵਾਲੇ ਕੰਮ, ਘਰ ਦੇ ਕੰਮ ਕਾਜ ਦੇਖਿਆ ਕਰਕੇ, ਖੇਤ ਦੇ ਕੰਮ ਕਰਿਆ ਕਰਕੇ। ਕਦੇ ਸਟੇਬਲ ਨਹੀਂ ਗਾ ਯਾਰ ਹਨਾ ਮਨ। ਤੇ ਪਹੁੰਚ ਤਾਂ ਇੰਨੀ ਕੁ ਮੇਰੀ ਵੀ ਉਹ ਮੰਜਾ ਵੀ ਨਹੀਂ ਚੱਕਣ ਦੀ ਪਹੁੰਚ ਮੇਰੀ। ਹੁਣ ਅੱਜ ਕੱਢਿਆ ਨਾ ਤੇ ਐਂ ਰਾਤ ਨੂੰ ਬਾਹਰ ਪਿਆ ਰਹੂਗਾ, ਠੀਕ ਹੈ ਕਿ ਨਹੀਂ? ਬਾਕੀ ਠੀਕ ਹੈ ਯਾਰ, ਬਸ ਛੱਡੋ, ਚੱਲਦਾ ਰਹਿਣਾ ਸਾਰਾ ਕੰਮ ਧੰਦਾ ਬ్రో, ਕੋਈ ਇਸ਼ੂ ਵਾਲੀ ਗੱਲ ਨਹੀਂ। ਕੱਲ੍ਹ ਦੀ ਕੱਲ੍ਹ ਨੂੰ ਦੇਖਦੇ ਕੀ ਬਣਦਾ ਨਾ, ਤਾਂ ਅੱਖਾਂ ਮੀਚ ਕੇ ਤੇ ਪੈਣ ਦੀ ਕਰਕੇ ਹਨਾ, ਤੇ ਕੋਈ ਦਿੱਕਤ ਨਹੀਂ। ਤੇ ਐਂ ਤਾਂ ਹੱਲ ਕਰ ਰੱਖਿਆ ਕੱਲ੍ਹ ਦਾ ਮੈਂ। ਓਕੇ ਜੀ, ਬਾਏ ਬਾਏ, ਗੁੱਡ ਨਾਈਟ ਸਾਰੇ ਵੀਰਾਂ ਨੂੰ।